ਹਾਂਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ? ਅੱਜ ਆਪਾਂ ਹੋ ਗਏ ਨਹਾ ਧੋ ਕੇ ਰੈਡੀ ਤੇ ਪਹਿਲੀ ਵੀਡੀਓ ਮੇਰੀ ਹੈ, ਪਹਿਲਾ ਵਲੌਗ। ਮੈਂ ਕਿਹਾ ਅਸੀਂ ਵੀ ਬਣ ਜਾਈਏ ਥੋੜਾ ਜਿਹਾ ਫਲੌਪ ਯੂਟਿਊਬਰ। ਤੇ ਅੱਜ ਘੁੰਮਾਂਗੇ ਆਪਾਂ ਮੈਂਗੋ ਮਾਰਕੀਟ ਤੇ ਨਾਲ ਹੀ ਆਪਣੀ ਆਈਡੀ ਹੈਗੀ ਐਮੀਰੇਟਸ ਆਈਡੀ, ਤੇ ਨਾਲ ਹੀ ਐਮੀਰੇਟਸ ਆਈਡੀ ਲੈ ਕੇ ਆਵਾਂਗੇ। ਦਿਖਾਉਂਦੇ ਤੁਹਾਨੂੰ ਅੱਗੇ ਅੱਗੇ ਕੀ ਮਾਹੌਲ ਸ਼ੌਲ ਆ। ਕੰਮ ਤੋਂ ਅੱਜ ਆਪਾਂ ਕੀਤੀ ਛੁੱਟੀ, ਛੁੱਟੀ ਕਰਨੀ ਪੈਣੀ ਸੀ, ਥੋੜੀ ਸਿਹਤ ਡਾਊਨ ਸੀਗੀ। ਤੇ ਨਾਲੇ ਮੈਂ ਕਿਹਾ ਅੱਜ ਆਈਡੀ ਦਾ ਪਤਾ ਕਰਾਂਗੇ, ਤੇ ਆਈਡੀ ਵੀ ਆ ਗਈ ਆਪਣੀ ਸੁੱਖ ਨਾਲ, ਤੇ ਨਾਲੇ ਤੁਹਾਨੂੰ ਘੁਮਾਵਾਂਗੇ ਮੈਂਗੋ ਮਾਰਕੀਟ। ਕੰਮ ਕੀਤਾ ਆਪਾਂ ਜ਼ੀਰੋ ਤੋਂ ਸਟਾਰਟ ਤੇ ਲੱਗੇ ਰਵਾਂਗੇ, ਛੱਡਣਾ ਨਹੀਂ ਹੁਣ ਕੰਮ। ਅੱਗੇ ਵਿੱਚੋਂ ਕੀਤਾ ਸੀ ਸਟਾਰਟ ਤੇ ਬੰਦ ਕਰਤਾ ਸੀਗਾ, ਹੁਣ ਨਹੀਂ ਕਰਦੇ ਆਪਾਂ ਬੰਦ। ਹੁਣ ਵਲੌਗ ਆਉਣਗੇ ਡੇਲੀ ਨਹੀਂ, ਹਫਤੇ ਬਾਅਦ ਕਿਤੇ, ਕਿਉਂਕਿ ਵਿਹਲੇ ਇੰਨੇ ਅਸੀਂ ਹੁੰਦੇ ਨਹੀਂ, ਕਿਤੇ ਛੁੱਟੀ ਹੁੰਦੀ ਆ। ਤੇ ਦੁਨੀਆ ਕੀ ਕਹਿੰਦੀ ਸਾਡੇ ਬਾਰੇ ਕੋਈ ਚੱਕਰ ਨਹੀਂ। ਆਲੇ ਦੁਆਲੇ ਕੈਂਪ ਜਿੱਥੇ ਸਾਡੇ ਵਰਗੇ ਵਿਚਾਰੇ ਰਹਿੰਦੇ ਆ। ਲੋ ਵੀ ਮਿੱਤਰੋ, ਆਪਾਂ ਆ ਗਏ ਮੈਂਗੋ ਮਾਰਕੀਟ। ਦੇਖਦੇ ਅੰਦਰ ਜਾ ਕੇ ਕੀ ਮਾਹੌਲ ਸ਼ੌਲ ਆ, ਦਿਖਾਉਂਦੇ ਆ ਤੁਹਾਨੂੰ ਕਿੰਨਾ ਕੁ ਫਰਕ ਹੈ ਇੰਡੀਆ ਨਾਲੋਂ, ਕੀ ਚੀਜ਼ ਕਿੰਨੇ ਰੁਪਏ ਦੀ ਮਿਲਦੀ ਆ, ਹਨਾ, ਸਭ ਕੁਝ ਦਿਖਾਵਾਂਗੇ ਤੁਹਾਨੂੰ। ਹੋ ਗਏ ਆਪਾਂ ਐਂਟਰ। ਯਾਰ ਮਾਰਕੀਟ ਬਾਅਦ ਜਾਵਾਂਗੇ, ਪਹਿਲਾਂ ਆਪਾਂ ਆਈਡੀ ਲੈ ਕੇ ਆਉਨੇ ਆ, ਬਾਕੀ ਫੇਰ ਦੇਖਦੇ ਆ। ਆਈਡੀ ਬਹੁਤ ਜ਼ਰੂਰੀ ਆ, ਕਿਉਂਕਿ ਆਈਡੀ ਤੋਂ ਬਗੈਰ ਨਾ ਕਿਤੇ ਆਪਾਂ ਘੁੰਮ ਸਕਦੇ ਨਾ ਕੁਝ ਵੀ, ਕਿਉਂਕਿ ਸ਼ੁਰਤੇ ਵਗੈਰਾ ਪੁਲਿਸ ਵਗੈਰਾ ਲਿਆ ਜਦੋਂ ਕੋਈ ਫੜਦੇ ਆ ਤਾਂ ਸਭ ਤੋਂ ਪਹਿਲਾਂ ਆਈਡੀ ਪੁੱਛਦੇ ਆ ਵੀ ਬਾਈ ਤੇਰੇ ਕੋਲ ਆਈਡੀ ਹੈ ਜਾਂ ਨਹੀਂ। ਮੇਰਾ ਤਾਂ ਹੁਣ ਵੀਜ਼ਾ ਵੀ ਖਤਮ ਹੋ ਗਿਆ, ਇਸ ਲਈ ਆਪਣਾ ਆਈਡੀ ਲੈ ਕੇ ਆਉਣੀ ਪੈਣੀ ਆ। ਦੋ ਢਾਈ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਕਿਤੇ ਆਈਡੀ ਆਉਂਦੀ ਆ, ਤੇ ਫਾਈਨਲੀ ਆਪਣੀ ਆਈਡੀ ਹੈਗੀ ਆ। ਤੇ ਹੁਣ ਆਈਡੀ ਲਵਾਂਗੇ ਤੇ ਫਿਰ ਜਾਇਆ ਕਰਾਂਗੇ ਘੁੰਮਣ ਫਿਰਨ। ਹੱਲੇ ਜਾਣਾ ਆ ਬਤੂਤਾ ਮਾਲ ਜਾਣਾ, ਹੱਲੇ ਬੁਰਜ ਖਲੀਫਾ ਵੇਖ ਕੇ ਆਉਣੀ ਹੱਲੇ, ਤੇ ਹੋਰ ਬੀਚ ਵਗੈਰਾ ਤੇ ਜਾਵਾਂਗੇ ਘੁੰਮਣ। ਯਾਰਾਂ ਦੋਸਤਾਂ ਕੋਲ ਵੀ ਹੱਲੇ ਜਾਣਾ ਆ। ਕੋਈ ਨਾ, ਅੱਗੇ ਅੱਗੇ ਵਲੌਗ 'ਚ ਤੁਹਾਨੂੰ ਦਿਖਾਊਂਗਾ ਸਾਰਾ ਕੁਝ, ਬਣੇ ਰਹੋ ਮੇਰੇ ਨਾਲ। ਸੌਰੀ ਯਾਰ, ਆਈਡੀ ਮਿਲੀ ਨਹੀਂ ਅੱਜ, ਸ਼ਾਮ ਨੂੰ ਕਹਿੰਦੇ ਆਈਡੀ ਮਿਲੂਗੀ, ਸ਼ਾਮ ਨੂੰ ਫੇਰ ਆ ਜਾਂਗੇ, ਕੋਈ ਚੱਕਰ ਨਹੀਂ। ਦੇਖੋ ਬਈ ਆਪਣੇ ਵੀਰ ਭੈਣ ਭਰਾ ਏਦਾਂ ਕੰਮ ਤੇ ਜਾਂਦੇ ਸਵੇ, ਕਈ ਸ਼ਾਮ ਜਾਂਦੇ ਕਈ ਸਵੇਰੇ ਜਾਂਦੇ ਆ ਬੱਸਾਂ ਚੜ੍ਹ ਚੜ੍ਹ ਕੇ। ਅਸੀਂ ਵੀ ਤਾਂ ਐਸੇ ਹੀ ਜਾਈਦਾ, ਏਦਾਂ ਹੀ ਜਾਈਦਾ ਸੀ ਵੀ। ਲਾਈਫ ਆ ਯਾਰ ਇੱਥੋਂ ਇੱਥੋਂ ਦੀ Dubai life, it's a Dubai life. ਦੇਖੋ ਬਾਈ ਸੈਂਟਰਲ ਹਾਈਪਰ ਮਾਰਕੀਟ, ਇਹਦੇ ਚ ਨਹੀਂ ਆਪਾਂ ਜਾਵਾਂਗੇ ਮੈਂਗੋ ਚ ਸਾਹਮਣੇ। ਜਦੋਂ ਸਵੇਰੇ ਜਾਈਦਾ ਨਾ ਚਾਰ ਵਜੇ ਉੱਠ ਕੇ ਕੰਮ ਤੇ, ਸਾਲਾ ਉਦੋਂ ਇੱਕ ਵਾਰ ਤਾਂ ਮਰਨ ਹੋ ਜਾਂਦਾ ਸੌ ਲੱਗੇ।
ਬਹੁਤ ਔਖਾ ਹੁੰਦਾ ਯਾਰ ਸਵੇਰੇ ਚਾਰ ਵਜੇ ਤਿੰਨ ਵਜੇ ਉੱਠ ਕੇ ਕੰਮ ਤੇ ਜਾਣਾ, ਬਹੁਤ ਔਖਾ ਹੁੰਦਾ। ਸ਼ਾਮ ਨੂੰ ਫੇਰ ਆਓ, ਰੋਟੀ ਪਾਣੀ ਦਾ ਕਰੋ ਤੇ ਘਰ ਥੋੜ੍ਹਾ ਟਾਈਮ ਗੱਲ ਹੁੰਦੀ ਆ, ਰੋਟੀ ਪਾਣੀ ਦਾ ਕਰਨਾ ਪੈਂਦਾ ਆ ਕੇ, ਫਿਰ ਸੌਂ ਜਾਓ ਟਾਈਮ ਨਾਲ, ਫਿਰ ਸਵੇਰੇ ਤਿਆਰੀ ਹੁੰਦੀ ਕੰਮ ਦੀ। ਬਹੁਤ ਔਖਾ ਯਾਰ। ਐਵੇਂ ਨਹੀਂ ਦਰਾਮ ਜੁੜਦੇ, ਇੱਦਾਂ ਜੁੜਦੇ ਆ ਵੀਰੋ। ਜੋ ਕਹਿੰਦੇ ਆ ਨਾ ਫਲਾਣਿਆਂ ਦਾ ਮੁੰਡਾ ਐਸ਼ ਕਰਦਾ ਆ, ਹਨਾ, ਜਦੋਂ ਸਵੇਰੇ ਚਾਰ ਵਜੇ ਉੱਠਣਾ ਪੈਂਦਾ ਨਾ, ਉਦੋਂ ਸਾਲੀ ਮੌਤ ਪੈਂਦੀ ਇੱਕ ਵਾਰ। ਵੀ ਇੱਦਾਂ ਜੁੜਦੇ ਦਰਾਮ ਇੱਥੇ। ਰੀਲਾਂ ਵਿੱਚ ਕੁਝ ਹੋਰ ਤੇ ਰਿਐਲਿਟੀ ਹੋਰ। ਲਾਗੇ ਲਾਗੇ ਸਾਰੀਆਂ ਮਾਰਕੀਟਾਂ ਆਈਆਂ, mango market, Talal market, Nesto, central hyper market, ਬਹੁਤ ਨੇ, ਹੋਰ ਵੀ ਬਹੁਤ ਜ਼ਿਆਦਾ ਮਾਰਕੀਟਾਂ ਨੇ ਇੱਥੇ। ਤੇ ਹਰੇਕ ਮੇਰੇ ਖਿਆਲ ਨਾਲ ਹਰੇਕ ਸ਼ਹਿਰ ਵਿੱਚ ਜਿੱਦਾਂ ਮੈਂਗੋ ਮਾਰਕੀਟ ਆ, ਹਨਾ, ਤਲਾਲ ਮਾਰਕੀਟ ਆ, ਇਹ ਬ੍ਰਾਂਚਾਂ ਸਾਰੀਆਂ ਹੋਣੀਆਂ ਲਗਭਗ। ਗਰੋਸਰੀ ਤੋਂ ਲੈ ਕੇ ਸਬਜ਼ੀਆਂ, ਹਨਾ, ਸਾਰਾ ਹੀ ਸਮਾਨ ਅਵੇਲੇਬਲ ਹੁੰਦਾ ਇੱਥੇ। ਕੋਈ ਨਾ ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ। ਲੋ ਬਈ, ਕੱਪੜੇ ਵੀ ਅਵੇਲੇਬਲ ਆ ਮੈਂਗੋ ਮਾਰਕੀਟ ਵਿੱਚ ਤੇ ਬਹੁਤ ਸੋਹਣੀਆਂ ਸੋਹਣੀਆਂ ਜੈਕਟਾਂ ਟੰਗੀਆਂ ਇੱਥੇ। ਲੈਦਰ ਜੈਕਟ ਐਕਸਲ ਸਾਈਜ਼ ਆ, ਆਪਾਂ ਇਹਦੇ ਝੋਲੇ 'ਚ ਪੰਪ ਲੱਗਾਂਗੇ ਵੈਸੇ ਤਾਂ। ਦੇਖੋ ਆਹ ਬਹੁਤ ਸੋਹਣੀ ਜੈਕਟ ਆ, ਥ੍ਰੀ ਐਕਸਲ, ਸੋਹਣੀ ਤਾਂ ਬਹੁਤ, ਬਟ ਇਹਦੇ 'ਚ ਵੀ ਝੋਲੇ 'ਚ ਪੰਪ ਹੀ ਲੱਗਾਂਗੇ। ਹੂੰ ਸੋਹਣੀਆਂ ਸੋਹਣੀਆਂ ਜੈਕਟਾਂ ਟੰਗੀਆਂ। ਆ ਵੀ ਸੋਹਣੀ ਆ ਫਲੱਪੀ, ਐਲ ਸਾਈਜ਼ ਆ, ਆ ਜਾਊਗਾ ਆਪਾਂ ਨੂੰ ਵੈਸੇ। ਹੂੰ ਉਨਾਸੀ ਦਰਾਮਸ ਮੈਨਸ ਜੈਕਟਸ। ਆਪੇ ਲਾ ਲਓ ਕਾਊਂਟ ਇੰਡੀਆ ਇੰਡੀਆ ਦੇ ਕਿੰਨੇ ਪੈਸੇ ਬਣਦੇ ਆ। ਟੀ-ਸ਼ਰਟਸ ਵੈਸੇ ਇੰਨੀ ਅਤੇ ਦੁਬਈ 'ਚ ਇੰਨੀ ਠੰਡ ਪੈਂਦੀ ਨਹੀਂ, ਸ਼ਾਇਦ ਇੱਕ ਦੋ ਮਹੀਨੇ ਪਊਗੀ ਹੋਰ ਠੰਡ। ਆਪਣੇ ਪੰਜਾਬ 'ਚ ਤਾਂ ਸ਼ੁਰੂ ਹੋ ਗਈ, ਉੱਥੇ ਤਾਂ ਰਜਾਈਆਂ ਲੈਣੀਆਂ ਸ਼ੁਰੂ ਕਰਤੀਆਂ ਲੋਕਾਂ ਨੇ। ਸਕਾਫ ਬਹੁਤ ਸੋਹਣੇ ਸੋਹਣੇ ਟੰਗੇ ਵੀਰ, ਘੈਂਟ ਗੱਲਬਾਤ। ਲੋ ਵੀ ਮੇਰੇ ਸ਼ੂਜ਼ ਘੈਂਟ ਆ ਸ਼ੂਜ਼ ਆ, ਮੈਨੂੰ ਘੈਂਟ ਲੱਗੇ ਸ਼ੂਜ਼। ਉਨਤਾਲੀ ਦਰਾਮਸ, ਇੰਡੀਆ ਦੇ ਰਾਉਂਡ ਬਣੇ ਅੱਠ ਨੌ ਸੌ। ਘੈਂਟ ਸ਼ੂਜ਼ ਆ। ਇੱਧਰ ਵੀ ਪਏ ਆ ਬਾਕੀ ਉਣਾਸੀ। ਹੋਰ ਵੀ ਦਿਖਾਉਂਦੇ ਆ ਤੁਹਾਨੂੰ। ਲੈਂਟਰੀ ਸ਼ੂਜ਼ ਜਿਹੜੇ ਅਸੀਂ ਪਾ ਕੇ ਜਾਈਦਾ, ਸੇਫਟੀ ਸ਼ੂਜ਼, ਲੈਂਟਰੀ ਸ਼ੂਜ਼। ਲਓ ਮੇਰੇ ਬੈਲੀਆਂ, ਸਲਿੱਪਰ। ਹੂੰ ਹੂੰ ਇੱਧਰ ਘੈਂਟ ਸ਼ੂਜ਼ ਪਏ ਆ। ਇਹ ਥੋੜੇ ਮਹਿੰਗੇ ਹੀ ਆ। ਇੱਧਰ ਪਏ ਸਾਰੇ ਪਰਫਿਊਮ, ਫੌਗ। ਠੀਕ ਆ ਪਰਫਿਊਮ, ਵੈਸੇ ਨਕਲੀ ਹੁੰਦੇ ਆ ਸਾਰੇ ਪਰਫਿਊਮ। ਕ੍ਰਾਸ, ਇਹਦੀ ਸਮੈਲ ਦੇਖਦੇ ਆ। ਹੂੰ ਠੀਕ ਆ। ਅਰਾਊਂਡ ਨੌ ਦਰਾਮ, ਇਹ ਅਠਾਰਾਂ ਆ। ਇਹ ਜੈਸ, ਇਹ ਕੀ ਚੀਜ਼ ਆ? ਇੰਪੈਰੀਅਲ ਜੈਸਮਿਨ ਬਾਡੀ ਸਪਰੇ ਬਾਈ ਇਹ। ਨੀਚੇ body lotion, aloe vera, Cosmo aloe vera hair oil. ਲੋ ਬਈ, ਡਾਬਰ ਲਾਲ ਦੰਤ ਮੰਜਨ ਵੀ ਪਈ ਇੱਥੇ। ਬਾਈ ਨੂਡਲਸ ਤੇ ਮੈਗੀ ਦੇਖੋ ਕਿੰਨੇ ਪ੍ਰਕਾਰ ਦੀ ਆ। ਆਪਣੇ ਇੰਡੀਆ ਤੋਂ ਤਾਂ ਸ਼ਾਇਦ ਇੱਕ ਪ੍ਰਕਾਰ ਦੀ ਮਿਲਦੀ ਹੋਊਗੀ, ਉਹ ਵੀ ਸ਼ਾਇਦ ਇਹੋ ਨਹੀਂ ਨਹੀਂ ਉਹ ਵੀ ਸ਼ਾਇਦ ਪੀਲਾ ਜਿਹਾ ਪੈਕਟ ਹੁੰਦਾ ਹਨਾ। ਇੱਧਰ ਦੇਖੋ ਬਾਈ, ਨੂਡਲਸ ਤੇ ਮੈਗੀਸ ਕਿੰਨੇ ਪ੍ਰਕਾਰ ਦੀ ਆ। ਇੱਧਰ ਕੈਚਅਪ ਦੇਖੋ, ਕੈਚਅਪ, ਮਿਓਨੀਸ, ਜੈਮ। ਇੱਧਰਲੇ ਪਾਸੇ ਸ਼ਹਿਦ ਆ ਗਏ ਬਾਈ, ਦੇਖੋ। ਬਹੁਤ ਕੁਝ ਆ ਮਾਰਕੀਟ ਵਿੱਚ, ਹੋਰ ਵੀ ਤੁਹਾਨੂੰ ਦਿਖਾਉਂਦੇ ਅੱਗੇ ਅੱਗੇ ਜਾ ਕੇ। ਬਾਈ ਕੋਲਡ ਡਰਿੰਕ ਦੇਖੋ, ਜੂਸ ਕਿੰਨੇ ਪ੍ਰਕਾਰ ਦੇ ਯਾਰ, ਓਏ ਹੋਏ ਹੋਏ। ਆਪਣੇ ਇੰਡੀਆ 'ਚ ਮੇਰੇ ਖਿਆਲ ਨਾਲ ਇੰਨੇ ਪ੍ਰਕਾਰ ਦੇ ਨਹੀਂ ਮਿਲਦੇ ਹੋਣੇ। ਦੇਖੋ ਬਾਈ ਯਾਰ, ਦਹੀਂ ਦੇਖੋ ਯਾਰ, ਲੱਸੀ, ਓਏ ਹੋਏ, ਦਹੀਂ ਡੱਬਿਆਂ 'ਚ ਵੀ ਆਉਂਦੀ ਪੈਕਿੰਗ। ਜੂਸ ਦੇਖੋ ਬਾਈ ਕਿੰਨੇ ਪ੍ਰਕਾਰ ਦੇ, ਤੇ ਦਹੀਂ ਵੀ ਬਹੁਤ ਪ੍ਰਕਾਰ ਦੀ ਮਿਲੂਗੀ ਇੱਥੋਂ। ਸਾਰੇ ਜੂਸ ਹੀ ਆ ਦੇਖੋ। ਇੱਧਰ ਆਪਣੇ ਵਾਟਰ ਦੀਆਂ ਬੋਤਲਾਂ ਆ ਗਈਆਂ। ਇਹ I think fruit beer ਆ, Barbican, Monster, Boom Boom, Sting ਵੀ ਬਾਈ ਅਵੇਲੇਬਲ ਆ ਇੱਥੇ ਤਾਂ। ਅੱਜ ਕਰਦੇ ਆ ਟਰਾਈ ਬੂਮ ਬੂਮ, ਬਹੁਤ ਨਾਂ ਸੁਣਿਆ ਇੱਥੇ ਐਨਰਜੀ ਡਰਿੰਕ ਦਾ, ਦੇਖਦੇ ਆ ਬਾਕੀ। ਇਹ ਦੇਖੋ ਬਾਈ ਐਨਰਜੀ ਡਰਿੰਕ। ਇੱਧਰ ਆਪਣੇ ਮਿਲਕ ਮਿਲਕ ਆ ਗਿਆ, ਦੁੱਧ ਪੈਕਿੰਗ ਵਾਲਾ, ਹਾਲੇ ਮੁੱਕਿਆ ਨਹੀਂ। ਇੱਕ ਹੋਰ ਸਾਈਡ ਫ੍ਰਿਜ, ਇਹ ਫ੍ਰਿਜ ਹੀ ਆ ਬਾਈ, ਇਹ ਤਾਂ ਕੂਲਿੰਗ ਵਗੈਰਾ ਅੰਦਰ ਹੀ ਆ ਇਹਦੇ, ਸਾਰਾ ਕੁਝ ਅੰਦਰ ਹੀ ਕਰਦੀ ਆ, ਬਾਹਰੋਂ ਕੋਈ ਸ਼ੀਸ਼ਾ ਵਗੈਰਾ ਨਹੀਂ ਲੱਗਿਆ ਕੁਝ ਵੀ, ਠੰਡਾ ਕੰਮ ਰਹਿੰਦਾ ਹੈ। ਦੇਖੋ ਬਾਈ ਯਾਰ, ਮਾਹੌਲ ਪੂਰਾ ਬਣਿਆ ਕਿ ਨਹੀਂ, ਮਾਹੌਲ ਪੂਰਾ ਵੇਵੀ ਆ। ਸਾਰੀਆਂ ਟਰਾਈ ਕਰਨੀਆਂ ਆਪਾਂ ਇੱਕ ਦਿਨ, ਸਾਰੀਆਂ ਕਰਾਂਗੇ ਸਾਰੀਆਂ ਟਰਾਈਆਂ, ਜ਼ਿੰਦਗੀ ਰਹੀ ਤਾਂ। ਹਲੇ ਪਹਿਲਾ ਵਲੌਗ ਆ ਮੇਰਾ, ਕੋਈ ਚੱਕਰ ਨਹੀਂ, ਲੋਕ ਕੀ ਕਹਿੰਦੇ ਆ, ਆਪਾਂ ਕਰਾਂਗੇ ਬਾਈ ਤੇ ਕਰਕੇ ਵੀ ਦਿਖਾਵਾਂਗੇ। ਦੇਖੋ ਬਾਈ ਯਾਰ, ਇੱਧਰ ਸਾਰਾ ਚਿਕਨ ਵਾਲਾ ਸਿਸਟਮ, ਤੇ ਆ ਵੀ ਫਰਿੱਜ ਹੀ ਆ।
ਇਹ ਬਟਰ ਆ, ਘਿਓ, ਬਟ ਪਿਓਰ ਨਹੀਂ ਹੈਗਾ ਕੁਝ ਵੀ, ਤੇ ਪੈਕਿੰਗ ਆਉਂਦੀ ਸਾਰੀ। ਇਹ ਮਟਰ ਆ, ਆਪਣੇ ਪੰਜਾਬ ਦੇ ਖੇਤਾਂ ਵਾਲੇ ਨਹੀਂ। ਇਹ I think paneer ਵੀ ਆਉਂਦਾ ਪੈਕਿੰਗ ਹੋ ਕੇ, ਬਹੁਤ ਕੁਛ ਆਉਂਦਾ ਆ, ਸਾਰਾ ਪੈਕਿੰਗ ਵਿੱਚ ਹੀ ਆਉਂਦਾ ਸਮਾਨ ਲਗਭਗ ਸਾਰਾ ਕੁਝ ਇੱਥੇ। ਇੱਧਰ ਬਾਈ ਆਇਲ ਰਿਫਾਈਨਡ, ਬਾਈ ਕੱਪ ਪੇਸਟਰੀ, ਆਹ ਮਨ ਕਰ ਰਿਹਾ ਮੇਰਾ ਟਰਾਈ ਕਰਨ ਨੂੰ। ਇੱਧਰ ਕੇਕ ਆ, ਦੇਖਦੇ ਆ ਕਰਕੇ ਟਰਾਈ। ਤਿੰਨ ਦਰਾਮ ਦਾ I think ਪੈ ਗਿਆ ਇਹ ਪੱਚੀ ਪੱਚੀ ਪੰਜਾਹ ਪਝੱਤਰ। ਓਹੋ ਬਾਈ, ਆਂਡੇ ਦੇਖੋ ਕਿੰਨੇ ਪ੍ਰਕਾਰ ਦੇ, ਓਏ ਹੋਏ, ਅਲੱਗ ਅਲੱਗ ਰੇਟ ਆ ਇਹਨਾਂ ਦੇ। ਆਂਡੇ ਵੀ ਬਹੁਤ ਪ੍ਰਕਾਰ ਦੇ ਮਿਲਦੇ ਇੱਥੋਂ। ਦੇਖੋ ਬਾਈ, ਆਂਡੇ ਹੀ ਆਂਡੇ। ਦੇਖੋ ਬਾਈ ਦਵਾਣਾ, ਇਹ ਵੀ ਪੈਕਿੰਗ ਹੋ ਕੇ ਆਉਂਦਾ ਆ। ਆਹ ਸ਼ਾਇਦ ਖਰਬੂਜਾ ਆ। ਪੈਕਿੰਗ ਬਾਈ ਸਾਰਾ ਕੁਝ ਇੱਥੇ ਪੈਕਿੰਗ ਆਉਂਦਾ ਆਪਣੇ ਪੰਜਾਬ ਵਿੱਚ ਤਾਂ ਤੁਹਾਨੂੰ ਪਤਾ ਹੀ ਆ। ਦੇਖੋ ਮਿਲਕ, ਥੋੜ੍ਹੇ ਜਿਹਾ ਵੱਡੇ ਵੱਡੇ ਡੱਬੇ, ਅਸੀਂ ਵੈਸੇ ਇਹ ਵੀ ਲੈ ਕੇ ਜਾਈਦਾ ਕਾਫੀ। ਲੋ ਵੀ ਮਿੱਤਰੋ, ਆਪਾਂ ਚੱਕਣ ਲੱਗੇ ਆ ਬੂਮ ਬੂਮ। I think ਇਹ ਰਹੀ, ਨਹੀਂ ਯਾਰ ਮਹਿੰਗੀ ਆ ਥੋੜੀ ਜੀ। I think India ਦੇ ਬਣ ਗਏ ਡੇਢ ਸੌ। ਕੋਈ ਸਸਤੀ ਦੇਖਦੇ ਆ ਬਾਈ ਐਨਰਜੀ ਡਰਿੰਕ। ਇਹ ਠੀਕ ਆ, ਇਹ ਕਰਕੇ ਦੇਖਦੇ ਆ ਟਰਾਈ। ਯਾਰ ਇੰਡੀਆ ਦੇ ਮੁਕਾਬਲੇ ਨਾਲੋਂ ਨਾ ਹਨਾ ਇੱਥੇ ਮਹਿੰਗਾ ਆ ਸਾਰਾ ਕੁਝ, ਤੇ ਮਹਿੰਗਾ ਹੀ ਆ ਯਾਰ, ਇਹੋ ਹੀ ਕਹਿ ਸਕਦਾ ਮੈਂ। ਬਾਕੀ ਤੁਸੀਂ ਆਪਾਂ ਬਾਈ ਲੈ ਲਈ ਕੈਨੇਡਾ ਡਰਾਈ, ਇਹ ਹੈਗੀ ਦੋ ਦਰਾਮ ਦੀ। ਇਹ ਕਰਦੇ ਆ ਟਰਾਈ ਅੱਜ ਪੀ ਕੇ। ਸਸਤੀ ਤੋਂ ਸਸਤੀ ਤੋਂ ਮਹਿੰਗੀ ਵੱਲ ਜਾਵਾਂਗੇ। ਇੱਧਰ ਵੀ ਸਾਰੇ ਬਾਈ ਪਰਫਿਊਮ ਹੀ ਪਏ ਲਗਭਗ, ਨਕਲੀ ਪਰਫਿਊਮ। ਇੱਧਰ ਵੀ ਪਰਫਿਊਮ ਹੀ ਆ ਲਗਭਗ, ਉਹਨਾਂ 'ਚ ਕੋਈ ਵੀ ਨਹੀਂ ਸਹੀ ਮਿਲਦਾ ਹਨਾ, ਕੋਈ ਫਾਇਦਾ ਨਹੀਂ ਬਾਈ ਲੈ ਕੇ ਜਾਣ ਦਾ, ਮਹਿੰਗਾ ਵੀ ਆ ਕਾਫੀ। ਬਾਈ ਤੁਹਾਨੂੰ ਚਾਕਲੇਟਸ ਵਗੈਰਾ ਤਾਂ ਦਿਖਾਈਆਂ ਨਹੀਂ। ਦੇਖੋ ਬਾਈ ਕੈਂਡੀਜ਼, ਚਾਕਲੇਟਸ ਆਹ ਬਹੁਤ ਖਾਧੀਆਂ ਯਾਰ। ਜਦੋਂ ਵੀ ਆਉਣਾ ਚਾਚੂ ਨੇ ਹਨਾ, ਡੈਡੀ ਬਣਾਉਣਾ, ਇਹ ਲੈ ਕੇ ਆਉਣੀ ਹੀ ਆਉਣੀ ਆ ਪੱਕਾ। ਇਹ ਖਾ ਖਾ ਕੇ ਨਾ ਮਨ ਭਰ ਗਿਆ ਸੱਚੀ ਯਾਰ। ਇਹ ਦੇਖੋ ਯਾਰ ਦੁਬਈ ਚਾਕਲੇਟਸ, ਕਰਾਂਗੇ ਟਰਾਈ ਬਾਈ ਸਾਹਿਬ। ਆਹ ਤਾਂ ਸ਼ਾਇਦ ਆਪਣੇ ਪੰਜਾਬ 'ਚ ਵੀ ਮਿਲਦੀ ਹੈ ਕੋਪੀਕੋ ਇੰਡੀਆ। ਦੇਖੋ ਬਾਈ ਯਾਰ, ਆਹ ਗਿਫਟ ਲੈ ਕੇ ਜਾਣਾ ਯਾਰ ਆਪਣੀ ਗਰਲਫ੍ਰੈਂਡ ਲਈ। ਦੇਖੋ ਬਾਈ ਯਾਰ ਡੈਰੀ ਮਿਲਕ ਚਾਕਲੇਟਸ। ਇੱਧਰ ਬਾਈ ਬਿਸਕੁਟ ਵਗੈਰਾ ਪਏ ਇੱਧਰ। ਹੂੰ ਇਹਦੇ ਨਾਲ ਦਾ ਆਇਆ ਸੀਗਾ, ਡੈਡੀ ਲੈ ਕੇ ਆਇਆ ਸੀਗਾ ਬਾਹਰੋਂ। ਬਿਸਕੁਟ ਇਹ 'ਚ ਅਲੱਗ-ਅਲੱਗ ਵੈਰਾਈਟੀਆਂ ਆ, ਬਹੁਤ ਵਧੀਆ ਸੀਗੀ ਚੀਜ਼। ਲੋ ਬਈ ਤਾਜ਼ਾ ਗੰਨੇ ਦਾ ਰਸ ਵੀ ਮਿਲਦਾ ਇੱਥੋਂ, ਪਰ ਪੰਜਾਬ ਵਾਲੀ ਰੀਸ ਨਹੀਂ। ਇੱਧਰ ਬਾਈ ਬਣਾਇਆ ਕ੍ਰਿਸਮਸ ਟਰੀ, ਕ੍ਰਿਸਮਸ ਆਉਣ ਵਾਲਾ ਨਾ ਇਸੇ ਲਈ ਵਧੀਆ ਸਿਸਟਮ ਆ ਬਾਈ। ਦੇਖੋ ਯਾਰ ਟਰਾਈ ਕਰਕੇ ਦੇਖਦੇ ਆ ਕਿੱਦਾਂ ਦੀ ਆ।
ਯਾਰ ਖੰਘ ਵਾਲੀ ਦਵਾਈ ਨਿਰੀ ਸਹੁੰ ਲੱਗੇ, ਇਹ ਤੋਂ ਵਧੀਆ ਤਾਂ ਖੰਘ ਵਾਲੀ ਦਵਾਈ ਹੁੰਦੀ ਯਾਰ। ਬਕਵਾਸ ਯਾਰ, ਪੱਚੀ ਤੇ ਪੱਚੀ ਪੰਜਾਹ ਰੁਪਏ ਲਾਤੇ ਯਾਰ, ਕੋਈ ਟੇਸਟ ਨਹੀਂ ਆਇਆ ਯਾਰ ਖੰਘ ਵਾਲੀ ਦਵਾਈ ਸੱਚੀ ਯਾਰ। ਚਲੋ ਕੋਈ ਨਾ, ਅਗਲੀ ਵਾਰੀ ਵੀ ਵਧੀਆ ਟਰਾਈ ਕਰਾਂਗੇ। ਬਾਈ ਹੁਣ ਕਰਦੇ ਆ ਜਾ ਕੇ ਰੋਟੀ ਪਾਣੀ ਦਾ, ਆਪਣੇ ਬੰਦੇ ਆਉਣ ਹੀ ਆਉਣ ਵਾਲੇ ਹੋਣੇ ਆ ਕੰਮ ਤੋਂ। ਮੈਨੂੰ ਅੱਜ ਪਿਆਜ਼ ਵਗੈਰਾ ਮੈਨੂੰ ਕੱਟਣੇ ਪੈਣੇ ਯਾਰ। ਤੇ ਕੋਈ ਨਾ, ਅਗਲੇ ਵਲੌਗ 'ਚ ਮਿਲਦੇ ਆ। ਤੇ ਪਿਆਰ ਸਤਿਕਾਰ ਇਸ ਵਲੌਗ ਨੂੰ ਜ਼ਰੂਰ ਦਿਓ, ਕਿਉਂਕਿ ਮੇਰਾ ਪਹਿਲਾ ਵਲੌਗ ਆ ਤੇ ਥੋੜ੍ਹਾ ਕੌਨਫੀਡੈਂਸ ਆਇਆ ਮੇਰੇ ਵਿੱਚ ਦੇਖ ਕੇ ਲੋਕਾਂ ਨੂੰ। ਮੈਂ ਕਿਹਾ ਯਾਰ ਅਸੀਂ ਫੁੱਦੂ ਥੋੜ੍ਹੀ ਆ, ਮੈਂ ਕਿਹਾ ਅਸੀਂ ਵੀ ਟਰਾਈ ਕਰ ਲਈਏ। ਤੇ ਮਿਲਦੇ ਆ ਅਗਲੇ ਵਲੌਗ 'ਚ। Thank you ਬਾਈ ਯਾਰ ਸਾਰਿਆਂ ਦਾ, ਤੇ ਜ਼ਰੂਰ ਸਪੋਰਟ ਕਰਿਓ।